ਮੇਰੇ ਪੁੱਤ ਨੂੰ 8 ਸਾਲ ਹੋਏ ਪਰ ਮੈਂ ਨਾ ਮੇਰਾ ਪੁੱਤ ਨੂੰ 8 ਸਾਲ ਹੋਇਆ।
ਦੁੱਖ ਏਡਾ ਵੱਡਾ ਹੈ ਇਸ ਪਰਿਵਾਰ ਦਾ, ਇਹ ਜੋ ਹਾਲਾਤ ਨੇ ਇਸ ਪਰਿਵਾਰ ਦਾ, ਜੋ ਇਸ ਪਰਿਵਾਰ ਤੇ ਬੀਤੀ ਹੈ, ਬਹੁਤ ਵੱਡਾ ਦੁੱਖ ਹੈ। ਤੇ ਸੱਥਰ ਵਿਛੇ ਹੋਏ ਨੇ। ਕੁਝ ਹੀ ਸਮਾਂ ਪਹਿਲਾਂ ਹਾਲਾਂਕਿ ਉਹਨਾਂ ਦੀ ਆਪਣੀ ਪਤਨੀ ਦੇ ਨਾਲ ਵੀ ਦੱਸਿਆ ਜਾਂਦਾ ਗੱਲ ਹੋਈ ਹੈ, ਤੇ ਜਦੋਂ ਉਹਨਾਂ ਨੂੰ ਇਹ ਸੁਨੇਹਾ ਮਿਲਦਾ ਹੈ ਕਿ ਰਵਿੰਦਰ ਸਿੰਘ ਹੁਣ ਇਸ ਦੁਨੀਆ 'ਚ ਨਹੀਂ ਰਹੇ ਤੇ
ਪਤਾ ਵੀ ਹਨੇਰੀ ਤੂਫਾਨ ਆਉਂਦਾ ਚੀਜ਼ ਟੁੱਟ ਜਾਂਦੀ ਆ, ਮੈਨੂੰ ਇੰਨਾ ਨਹੀਂ ਸੀ ਪਤਾ ਮੇਰਾ ਘਰ ਟੁੱਟਣਾ। ਮੈਂ ਜਦੋਂ ਗੱਲ ਕਰਨ ਲੱਗੀ ਕੱਟ ਦਿੱਤਾ ਫੋਨ। ਫਿਰ ਮੈਂ ਆਡੀਓ ਕਾਲ ਕੀਤੀ ਸੀ, ਹਰਸ਼ੀ ਦਾ ਪਾਪਾ, ਹਾਂਜੀ। ਕਹਿੰਦੇ ਕੰਚਨ ਬਹੁਤ ਤੂਫਾਨ ਆਇਆ, ਬਿਜਲੀ ਚੱਲ ਗਈ, ਬਿਜਲੀ ਦੇ ਖੰਭੇ ਪੱਟ ਹੋ ਗਏ, ਆਰਡਰ ਲੱਗੇ ਆ, ਹੋਟਲ 'ਚ ਕੰਮ ਕਰਦੇ ਸੀ, ਆਰਡਰ ਲੱਗੇ, ਸਨੋ ਪੈਂਦੀ, ਆਰਡਰ ਬਹੁਤ ਆਉਂਦੇ, ਆਰਡਰ ਲੱਗੇ ਆ, ਜਨਰੇਟਰ ਚੱਲਦਾ ਆ, ਠੀਕ ਆ, ਫਿਕਰ ਨਹੀਂ ਕਰਨੀ, ਸਵੇਰ ਨੂੰ ਬਿਜਲੀ ਵਾਲਿਆਂ ਨੇ ਆ ਜਾਣਾ, ਖੰਭੇ ਠੀਕ ਹੋ ਜਾਣੇ ਆ, ਠੀਕ ਆ, ਮੈਂ ਤੈਨੂੰ ਸਵੇਰ ਨੂੰ ਫੋਨ ਕਰੂੰਗਾ।
ਬੀਤੇ ਕੱਲ੍ਹ ਇਹ ਖਬਰ ਆਉਂਦੀ ਹੈ ਕਿ ਜੌਰਜੀਆ ਦੇ ਵਿੱਚ ਤੂਫਾਨ ਦੇ ਵਿੱਚ 12 ਪੰਜਾਬੀ ਜਿਹੜੇ ਨੇ ਕਿ ਉਹ ਆਪਣੀ ਜਾਨ ਗਵਾ ਗਏ। ਇਸ ਵਕਤ ਜਲੰਧਰ ਦੇ ਵਿੱਚ ਮੈਂ ਮੌਜੂਦ ਹੈ, ਉਹਨਾਂ 'ਚੋਂ ਇੱਕ ਰਵਿੰਦਰ ਸਿੰਘ ਵੀ ਸੀਗੇ ਜੋ ਕਿ ਇਸ ਘਰ ਦੇ ਵਿੱਚ ਰਹਿੰਦੇ ਸੀ ਤੇ ਕਮਾਈ ਕਰਨ ਵਾਸਤੇ, ਘਰ ਦਾ ਭਵਿੱਖ ਸਵਾਰਨ ਵਾਸਤੇ ਤੇ ਬੱਚਿਆਂ ਦਾ ਇੱਕ ਚੰਗੇ ਭਵਿੱਖ ਵਾਸਤੇ ਜਿਹੜਾ ਹੈ ਕਿ ਉਹ ਬਾਹਰ ਗਏ ਸੀ। ਪਰ ਇਹ ਪਤਾ ਨਹੀਂ ਸੀ ਕਿ ਹਾਦਸਾ ਇਸ ਤਰੀਕੇ ਨਾਲ ਵਾਪਰ ਜਾਏਗਾ। ਘਰ 'ਚ ਸੱਥਰ ਵਿਛੇ ਹੋਏ ਨੇ। ਕੁਝ ਹੀ ਸਮਾਂ ਪਹਿਲਾਂ ਹਾਲਾਂਕਿ ਉਹਨਾਂ ਦੀ ਆਪਣੀ ਪਤਨੀ ਦੇ ਨਾਲ ਵੀ ਦੱਸਿਆ ਜਾਂਦਾ ਗੱਲ ਹੋਈ ਹੈ, ਤੇ ਜਦੋਂ ਉਹਨਾਂ ਨੂੰ ਇਹ ਸੁਨੇਹਾ ਮਿਲਦਾ ਹੈ ਕਿ ਰਵਿੰਦਰ ਸਿੰਘ ਹੁਣ ਇਸ ਦੁਨੀਆ 'ਚ ਨਹੀਂ ਰਹੇ ਤੇ ਘਰ ਦਾ ਮਾਹੌਲ ਤੁਸੀਂ ਆਪੇ ਹਿਸਾਬ ਲਗਾ ਸਕਦੇ ਹੋ ਕਿ ਕੀ ਹੋਏਗਾ। ਪਿੱਛੇ ਤਿੰਨ ਛੋਟੇ ਛੋਟੇ ਬੱਚੇ, ਇੱਕ ਜਿਹੜਾ ਉਹਨਾਂ ਦਾ ਬੇਟਾ ਜਿਨ੍ਹਾਂ ਦਾ ਉਹਨਾਂ ਨੇ ਕਦੀ ਚਿਹਰਾ ਵੀ ਨਹੀਂ ਦੇਖਿਆ ਸੀਗਾ, ਹੁਣ ਪਤਾ ਨਹੀਂ ਉਸ ਬੱਚੇ ਨੂੰ ਜਿਹੜਾ ਹੈ ਕਿ ਕਿਸ ਤਰੀਕੇ ਦੇ ਨਾਲ ਇਹ ਸਦਮਾ ਜਿਹੜਾ ਹੈ ਕਿ ਦੱਸਿਆ ਜਾਏਗਾ ਤੇ ਖਾਸ ਤੌਰ 'ਤੇ ਕਿਸ ਤਰੀਕੇ ਦੇ ਨਾਲ ਪਰਿਵਾਰ ਦੀ ਅਗਲੇ ਸਮੇਂ 'ਚ ਸਥਿਤੀ ਹੋਏਗੀ। ਮੈਂ ਇਸ ਵਕਤ ਗੱਲਬਾਤ ਕਰਾਂਗਾ ਮੈਡਮ ਦਾ, ਮਿਸਿਸ ਨਾਲ ਉਹਨਾਂ ਦੇ ਨਾਲ। ਮੈਡਮ, ਕੀ ਨਾਮ ਹੈ ਤੁਹਾਡਾ?
ਸਰ ਮੇਰਾ ਨਾਂ ਕੁਮਾਰੀ ਕੰਚਨ ਆ।
ਕੰਚਨ ਜੀ, ਰਵਿੰਦਰ ਜੀ ਹੋਰਾਂ ਨਾਲ ਅਖੀਰ ਦੀ ਵਾਰ ਤੁਹਾਡੀ ਕਦੋਂ ਗੱਲ ਹੋਈ ਤੇ ਕੀ ਗੱਲ ਹੋਈ ਤੇ ਖਾਸ ਤੌਰ 'ਤੇ ਜਦੋਂ ਇਹ ਹਾਦਸਾ ਹੋਇਆ ਕਿਵੇਂ ਪਤਾ ਲੱਗਿਆ?
ਸਰ ਹਰਸ਼ਿਤਾ ਦੇ ਪਾਪਾ ਦਾ ਫੋਨ ਆਇਆ ਸੀ ਸ਼ੁੱਕਰਵਾਰ 8:30 ਵਜੇ। ਮੇਰੇ ਡੈਡੀ ਨਾ ਹਸਪੀਟਲ ਐਡਮਿਟ ਆ, ਮੇਰੇ ਬ੍ਰਦਰ ਆਏ ਸੀ ਰੋਟੀ ਖਾਣ, ਜਿੱਦਾਂ ਜੋਲ ਹਸਪੀਟਲ ਐਡਮਿਟ, ਉਹ ਰੋਟੀ ਖਾਣ ਆ ਜਾਂਦੇ। ਮੈਂ ਰੋਟੀ ਬਣਾਉਂਦੀ ਪਈ ਸੀ, ਹਰਸ਼ਿਤਾ ਦੇ ਪਾਪਾ ਦਾ ਇਹਨਾਂ ਨੂੰ ਫੋਨ ਆਇਆ ਗੁੱਡੀਆ ਨੂੰ, ਤੇ ਉਹ ਕਹਿੰਦੇ ਸੀ ਬਹੁਤ ਜ਼ਿਆਦਾ ਤੂਫਾਨ ਆ ਗਿਆ, ਬਹੁਤ ਤੂਫਾਨ ਆ ਗਿਆ। ਇਹਨਾਂ ਨਾਲ ਵੀਡੀਓ ਕਾਲ 'ਤੇ ਗੱਲ ਹੁੰਦੀ, ਮੇਰੇ ਕੋਲ ਆਈ। ਮੈਂ ਕਿਹਾ ਬੇਟੇ ਤੂਫਾਨ ਉੱਥੇ ਪਹਿਲਾਂ ਵੀ ਆਇਆ ਸੀਗਾ, ਬਾਕੀ ਨੁਕਸਾਨ ਹੋਇਆ, ਪਤਾ ਵੀ ਹਨੇਰੀ ਤੂਫਾਨ ਆਉਂਦਾ ਚੀਜ਼ ਟੁੱਟ ਜਾਂਦੀ ਆ, ਮੈਨੂੰ ਇੰਨਾ ਨਹੀਂ ਸੀ ਪਤਾ ਮੇਰਾ ਘਰ ਟੁੱਟਣਾ। ਫਿਰ ਸਰ ਫਿਰ ਹੈ ਨਾ ਜਦੋਂ ਮੈਂ ਗੱਲ ਕਰਨ ਲੱਗੀ ਕਿਸੇ ਨਾਲ, ਇੱਦਾਂ ਹੀ ਗੱਲਾਂ ਕਰਦੀ, ਬਹੁਤ ਜ਼ਿਆਦਾ ਹਨੇਰੀ ਤੂਫਾਨ ਆਇਆ ਮੈਂ ਜਦੋਂ ਗੱਲ ਕਰਨ ਲੱਗੀ ਕੱਟ ਦਿੱਤਾ ਫੋਨ। ਫਿਰ ਮੈਂ ਆਡੀਓ ਕਾਲ ਕੀਤੀ ਸੀ, ਹਰਸ਼ੀ ਦਾ ਪਾਪਾ, ਹਾਂਜੀ। ਕਹਿੰਦੇ ਕੰਚਨ ਬਹੁਤ ਤੂਫਾਨ ਆਇਆ, ਬਿਜਲੀ ਚੱਲ ਗਈ, ਬਿਜਲੀ ਦੇ ਖੰਭੇ ਪੱਟ ਹੋ ਗਏ, ਆਰਡਰ ਲੱਗੇ ਆ, ਹੋਟਲ 'ਚ ਕੰਮ ਕਰਦੇ ਸੀ, ਆਰਡਰ ਲੱਗੇ, ਸਨੋ ਪੈਂਦੀ, ਆਰਡਰ ਬਹੁਤ ਆਉਂਦੇ, ਆਰਡਰ ਲੱਗੇ ਆ, ਜਨਰੇਟਰ ਚੱਲਦਾ ਆ, ਠੀਕ ਆ, ਫਿਕਰ ਨਹੀਂ ਕਰਨੀ, ਸਵੇਰ ਨੂੰ ਬਿਜਲੀ ਵਾਲਿਆਂ ਨੇ ਆ ਜਾਣਾ, ਖੰਭੇ ਠੀਕ ਹੋ ਜਾਣੇ ਆ, ਠੀਕ ਆ, ਮੈਂ ਤੈਨੂੰ ਸਵੇਰ ਨੂੰ ਫੋਨ ਕਰੂੰਗਾ, ਠੀਕ ਆ, ਬਸ।
ਹੁਣ ਸਾਰੀ ਉਮਰ ਹੁਣ
ਸਵੇਰ ਨੂੰ ਫੋਨ ਨਹੀਂ ਕੀਤਾ। ਫਿਰ 11 ਵਜੇ ਫੋਨ ਆਉਂਦਾ ਹਰਸ਼ਿਤਾ ਦੇ ਪਾਪਾ ਦਾ, 11:15, 11:30 ਵਜੇ ਕੰਮ ਤੇ ਜਾਂਦੇ ਆ, ਉੱਪਰਲੇ ਪੋਰਸ਼ਨ ਤੇ ਰਹਿੰਦੇ, ਠੀਕ ਆ, ਥੱਲੇ ਉਹ ਕੰਮ ਕਰਦੇ ਆ, ਠੀਕ ਆ, 11:30 ਵਜੇ ਕੰਮ ਤੇ ਜਾਂਦੇ। ਨਿਆਣੇ ਗੁੜੀਆ ਕਹੀ ਜਾਂਦੀ ਪਾਪਾ ਦਾ ਫੋਨ ਨਹੀਂ ਆਇਆ, ਪਾਪਾ ਦਾ ਫੋਨ ਨਹੀਂ ਆਇਆ। ਮੈਂ ਕਿਹਾ ਬਿਜਲੀ ਚੱਲ ਗਈ ਆ, ਆਊਗਾ ਫੋਨ। ਮੈਂ ਧਿਆਨ ਨਹੀਂ ਸਰ ਕੀ ਦਿੱਤਾ, ਮੈਨੂੰ ਜਿੱਦਾਂ ਉਹਨੇ ਭੁਲੇਖੇ 'ਚ ਰੱਖ ਦਿੱਤਾ, ਬਿਜਲੀ ਗਈ ਆ, ਬਿਜਲੀ ਗਈ ਆ, ਆਊਗੀ ਫੋਨ ਕਰੂਗੇ। ਫਿਰ 6:30 ਵਜੇ ਸਾਡੇ ਚਾਚੇ ਸਹੁਰਾ ਕਪੂਰਥਲੇ ਵਾਲੇ, ਉਹਨੇ ਕਿਹਾ ਕੰਚਨ ਰਵਿੰਦਰ ਦਾ ਫੋਨ ਆਇਆ? ਮੈਂ ਕਿਹਾ ਨਹੀਂ ਚਾਚਾ, ਤੂਫਾਨ ਬਹੁਤ ਆਇਆ, ਮੈਨੂੰ ਫੋਨ ਨਹੀਂ ਆਇਆ ਇਹਨਾਂ ਦਾ ਕੋਈ ਵੀ। ਤੇ ਕਹਿੰਦੇ ਤੂੰ ਕਰ ਲੈਂਦੀ ਫੋਨ। ਮੈਂ ਕਿਹਾ ਮੈਂ ਫੋਨ ਕਰੀ ਜਾਂਦੀ, ਮੈਸੇਜ ਭੇਜੀ ਜਾਂਦੀ, ਹਰਸ਼ੂ ਫੋਨ ਕਿੱਥੇ ਆ? ਨਹੀਂ ਨਹੀਂ ਸਰ, ਕਿੱਥੇ ਮੇਰਾ ਫੋਨ ਕਿੱਥੇ?
ਬੈਠੋ ਤੁਸੀਂ, ਬੈਠੋ ਤੁਸੀਂ, ਠੀਕ ਨਹੀਂ।
ਦੇ ਦੇ ਮੇਰਾ ਫੋਨ।
ਤੁਸੀਂ ਆਰਾਮ ਕਰ ਲਓ।
ਨਹੀਂ ਨਹੀਂ, ਮੈਂ ਠੀਕ ਆ, ਮੈਂ ਬਸ ਮੈਂ ਡਿੱਗ ਜਾਂਦੀ ਆ, ਮੈਂ ਠੀਕ ਆ। ਤੁਹਾਨੂੰ ਮੈਂ ਦਿਖਾਉਂਦੀ ਆ, ਦਿਖਾਉਂਦੀ, ਦਿਖਾਉਂਦੀ, ਦੇਖੋ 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 ਦੇਖੋ।
ਹਰਸ਼ਿਤਾ ਦੇ ਪਾਪਾ, ਤੁਸੀਂ ਨਾ ਕੋਈ ਫੋਨ ਕੀਤਾ, ਨਾ ਤੁਸੀਂ ਕੋਈ ਮੈਸੇਜ ਕੀਤਾ, ਠੀਕ ਆ? ਤਾਂ ਮੈਂ ਦੇਖ ਲਓ, ਮੈਂ ਵੀ ਤੁਹਾਨੂੰ ਕਿੰਨੀ ਵਾਰੀ ਫੋਨ ਕੀਤੇ ਆ।
ਦੇਖ ਲਓ।
ਮੈਂ ਤਾਂ ਤੁਹਾਡਾ ਪਹਿਲਾਂ ਫੋਨ ਦਾ ਵੇਟ ਕਰਦੀ ਰਹੀ ਤੇ ਹੁਣ ਦੇਖ ਲਓ ਤੁਹਾਨੂੰ ਮੈਂ ਫੋਨ ਵੀ ਕੀਤੇ, ਤੁਸੀਂ ਉਹ ਫੋਨ ਵੀ ਨਹੀਂ ਚੱਕੇ ਹੈ। ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਤਾਂ ਦੱਸ ਦਿੰਦੇ ਕਿੱਦਾਂ ਠੀਕ ਠਾਕ ਆ ਤੁਸੀਂ, ਸਿਹਤ ਠੀਕ ਆ ਤੁਹਾਡੀ?
ਤੁਸੀਂ ਆਰਾਮ ਕਰੋ, ਤੁਸੀਂ ਆਰਾਮ ਕਰੋ, ਰੱਖ ਦਿਓ ਜੀ, ਇਹਨੂੰ ਬੰਦ ਕਰ ਦਿਓ।
ਹਾਂ।
ਤੁਸੀਂ ਆਰਾਮ ਕਰੋ, ਲੇਟੋ, ਤੁਸੀਂ ਆਰਾਮ ਕਰੋ, ਤੁਸੀਂ ਆਰਾਮ।
ਸਰ, ਫਿਰ ਮੈਸੇਜ ਸੁਣੇ ਨਹੀਂ ਇਹਨੇ, ਜਵਾਬ ਨਹੀਂ ਦਿੱਤੇ। ਮੈਂ ਸਵੇਰੇ ਵੀ ਗੁੱਡ ਨਾਈਟ ਭੇਜੀ, ਗੁੱਡ ਨਾਈਟ ਭੇਜੀ, ਗੁੱਡ ਮਾਰਨਿੰਗ ਭੇਜੀ ਸਵੇਰੇ।
ਆਰਾਮ ਕਰੋ ਤੁਸੀਂ, ਆਰਾਮ ਕਰੋ ਤੇ ਮੈਂ ਹਾਂਜੀ।
ਹੁਣ ਅਸੀਂ ਡੀਸੀ ਦਫ਼ਤਰ ਚੱਲੇ ਸੀ ਅਪਲਾਈ ਕਰਨਾ, ਹਰਸ਼ਿਤਾ ਦੇ ਪਾਪਾ ਦੀ ਬੋਡੀ ਇੱਧਰ ਆਵੇ। ਉਹਦਾ
ਹੁਣ ਤੱਕ ਕਿਸੇ ਦਾ ਉੱਥੋਂ ਫੋਨ ਆਇਆ ਵਾ, ਕੋਈ ਗੱਲਬਾਤ ਹੋਈ ਹੈ ਉਸ ਤੋਂ ਬਾਅਦ ਕਿਸੇ ਨਾਲ ਉੱਥੇ?
ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਧਰੋਂ ਜੌਰਜੀਆ ਤੋਂ। ਭਾਜੀ ਜਿੰਨੇ ਜਣੇ ਸੀਗੇ ਸਾਰੇ ਮੁੱਕ ਗਏ, ਜੇ ਕੋਈ ਬੈਠਾ ਬੈਠਾ ਰਹਿ ਗਿਆ, ਖੜਾ ਖੜਾ ਰਹਿ ਗਿਆ।
ਤੂਫਾਨ ਇੰਨਾ ਹੀ ਤੇਜ਼ ਸੀ ਕਿ ਜਨਰੇਟਰ ਦੀ ਹਵਾ, ਜਨਰੇਟਰ ਦੇ ਧੂੰਏਂ ਨਾਲ ਇਹਨਾਂ ਦੀ ਮੌਤ
ਤੂਫਾਨ ਨਹੀਂ ਸੀ ਤੇਜ਼, ਨੋ ਨੋ, ਤੂਫਾਨ ਨਹੀਂ ਸੀ ਤੇਜ਼।
ਹੋਈ?
ਜਿੱਦਾਂ ਆਪਾਂ ਗੱਲਾਂ ਕਰਦੇ ਹਾਂ, ਕੋਈ ਗੈਸ ਥੋੜ੍ਹੀ ਥੋੜ੍ਹੀ ਲੀਕ ਹੁੰਦੀ, ਆਪਾਂ ਨੂੰ ਨਹੀਂ ਪਤਾ ਲੱਗਦਾ।
ਹੂੰ ਹੂੰ ਹੂੰ।
ਯਕਦਮ ਉਹਨੇ ਬ੍ਰੇਨ ਡੈਡ ਕਰਤੇ।
ਕਿੰਨੀ ਦੇਰ ਹੋ ਗਈ ਸੀ ਇਹਨਾਂ ਨੂੰ ਉੱਥੇ ਗਏ ਹੋਏ ਜੌਰਜੀਆ?
ਜੌਰਜੀਆ 11 ਜੁਲਾਈ ਨੂੰ ਇਹਨਾਂ ਨੂੰ 3 ਸਾਲ ਹੋ ਜਾਣੇ। ਉਦੋਂ ਇਹ ਸਰਕਾਰ ਨੂੰ ਉੱਧਰ ਟੈਕਸ ਕਟਾਉਂਦੇ 10,000 ਰੁਪਈਆ ਆਪਣੀ ਤਨਖਾਹ ਚੋਂ।
ਪਹਿਲਾਂ ਦੁਬਈ ਸੀਗੇ? ਪਹਿਲਾਂ
ਪਹਿਲਾਂ 5 ਸਾਲ ਇਹਨੇ ਦੁਬਈ ਲਾਏ ਆ।
ਤੁਸੀਂ ਵੀ ਉਦੋਂ ਨਾਲ ਹੀ ਸੀਗੇ?
ਨਹੀਂ ਸਰ,
ਅੱਛਾ, ਤੁਸੀਂ ਇੱਥੇ ਹੀ ਸੀਗੇ।
5 ਨਵੰਬਰ ਦਾ ਮੈਨੂੰ ਛੱਡ ਕੇ, 5 ਫਰਵਰੀ ਦਾ ਮੈਨੂੰ ਇੱਥੇ ਛੱਡ ਗਿਆ। 8 ਸਾਲ ਹੋ ਜਾਣੇ 5 ਫਰਵਰੀ ਨੂੰ। ਆਹ ਜਿਹੜੀ ਮੇਰੀ ਗੁੱਡੀਆ ਨਾ, ਛੋਟੀ ਜਿਹੀ ਸੀ, 1.5 ਸਾਲ ਦੀ, ਕਾਕਾ ਨਹੀਂ ਦੇਖਿਆ।
ਇਹਨਾਂ ਨੇ ਪਿਤਾ ਨੂੰ ਨਹੀਂ ਦੇਖਿਆ ਆਪਣੇ ਕਦੇ?
ਨਹੀਂ
ਉਹਨਾਂ ਨੇ ਵੀ ਨਹੀਂ ਇਹਦਾ ਚਿਹਰਾ ਦੇਖਿਆ ਕਦੇ?
ਨਹੀਂ, 8 ਸਾਲ ਹੋ ਗਏ। ਇਹ 1 ਦਸੰਬਰ ਨੂੰ 7 ਸਾਲ ਦਾ ਹੋਇਆ। ਪਾਪਾ ਥਾਰ ਲੈ ਕੇ ਦੇ, ਪਾਪਾ ਥਾਰ ਲੈ ਕੇ ਦੇ। ਨਾ ਨਹੀਂ, ਅੰਕਲ ਨੂੰ ਵੀ ਦੱਸੋ ਕਿਹੜੇ ਕਲਰ ਦੀ ਥਾਰ ਲੈਣੀ? ਰੈੱਡ ਕਲਰ ਦੀ ਥਾਰ। ਪਾਪਾ ਨੇ ਪੈਸੇ ਨਹੀਂ ਭੇਜੇ।
ਦੁੱਖ ਏਡਾ ਵੱਡਾ ਹੈ ਇਸ ਪਰਿਵਾਰ ਦਾ, ਇਹ ਜੋ ਹਾਲਾਤ ਨੇ ਇਸ ਪਰਿਵਾਰ ਦਾ, ਜੋ ਇਹਨਾਂ ਇਸ ਪਰਿਵਾਰ ਤੇ ਬੀਤੀ ਹੈ, ਬਹੁਤ ਵੱਡਾ ਦੁੱਖ ਹੈ ਕਿ ਤੁਸੀਂ ਇਸ ਵਕਤ
ਸਰ,
ਜਿੰਨਾ ਵੱਡਾ ਦੁੱਖ ਹੈ, ਹੰਝੂ ਵੀ ਸੁੱਕ ਗਏ ਨੇ।
ਸਰ, ਇਹ ਘਰ ਮੇਰਾ ਨਹੀਂ, ਇਹ ਮੇਰੇ ਜੇਠਾ ਦਾ ਘਰ ਆ ਸਰ।
ਕੁਛ ਕਹਿਣ ਵਾਸਤੇ ਕੋਈ ਗੱਲ ਹੀ ਨਹੀਂ ਲੱਭਦੀ ਵੀ ਕੀ ਬੰਦਾ ਕਹੇਗਾ।
ਸਰ, ਇਹ ਘਰ ਮੇਰਾ ਨਹੀਂ, ਮੇਰੇ ਜੇਠਾ ਦਾ। ਮੇਰੇ ਕੋਲ
ਉਮੀਦ ਕਰਾਂਗੇ ਕਿ ਜੋ ਉਹ ਗੱਲ ਕਹਿੰਦੇ ਪਏ ਨੇ ਕਿ ਸਰਕਾਰਾਂ ਤੋਂ ਕਿ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹਨੂੰ ਜਿਹੜਾ ਕਿ ਜਲਦ ਤੋਂ ਜਲਦ ਲਿਆਉਣ ਵਾਸਤੇ ਜਿਹੜਾ ਕਿ ਉਹ ਕੋਸ਼ਿਸ਼ ਕੀਤੀ ਜਾਵੇ।
ਬੱਚੇ ਆ, ਇਹਨੂੰ ਮੈਂ ਕਿੱਥੇ ਕੰਮ ਤੇ ਲਾਵਾਂ, ਮੈਨੂੰ ਦੱਸ ਦਿਓ।
ਆਹ ਜੋ ਹਾਲਾਤ ਹੈ ਜਿਸ ਤਰੀਕੇ ਦੇ ਨਾਲ ਜ਼ਰੂਰ
ਮੈਂ ਫੇਰ ਗੁਜ਼ਾਰਾ ਕਰੂੰਗੀ। ਕਾਕਾ ਮੇਰਾ 7 ਸਾਲਾਂ ਦਾ।
ਪ੍ਰਸ਼ਾਸਨ ਦੇਖੇ ਤੇ ਮਦਦ ਵੀ ਕਰੇ, ਕਿਉਂਕਿ ਖਾਸ ਤੌਰ ਤੇ ਜੋ ਇਹ ਹਾਲਾਤ, ਜੋ ਇਹ ਬੱਚਿਆਂ ਦਾ ਫਿਊਚਰ ਹੈ, ਸਾਰੀਆਂ ਚੀਜ਼ਾਂ ਨੂੰ ਜ਼ਰੂਰ ਜਿਹੜਾ ਕਿ ਸ਼ਾਸਨ ਪ੍ਰਸ਼ਾਸਨ ਦੇਣਾ, ਕਿਉਂਕਿ ਉਹ ਹਾਦਸਾ ਸੀਗਾ, ਦੇਖਣਾ ਚਾਹੀਦਾ ਵਾ।
ਮੈਂ ਤਾਂ ਦੱਸਦੀ ਲਾ ਦਿਓ ਕੰਮ ਤੇ ਲਾ ਲਓ ਇਹਨੂੰ। ਨਹੀਂ ਤਾਂ ਬੋਲ ਬੋਲਣਾ ਸਰ, ਨਹੀਂ ਨਹੀਂ ਸਰ, ਬੋਲਣਾ ਜੇ ਚਾਹੁੰਦੇ ਬੋਲ।
ਇਸ ਵਕਤ ਇੱਥੇ?
ਹਾਂਜੀ, ਮੇਰੇ ਜੀਜਾ ਜੀ ਸੀਗੇ ਰਵਿੰਦਰ ਕੁਮਾਰ। ਉਹਨਾਂ ਵਰਗਾ ਬੰਦਾ ਸ਼ਾਇਦ ਦੁਨੀਆ ਵਿੱਚ ਨਹੀਂ ਹੈਗਾ, ਬਹੁਤ ਜ਼ਿਆਦਾ ਸਪੈਸ਼ਲ ਸੀਗੇ। ਉਹ ਤਾਂ ਸਾਨੂੰ ਕਹਿੰਦੇ ਸੀ ਕੋਈ ਟੈਨਸ਼ਨ ਨਾ ਲਿਓ ਦੀਦੀ।
ਪਿੱਛੇ ਹੁਣ ਪਰਿਵਾਰ ਦਾ ਸਾਰਾ ਕੰਮ ਚਲਾਉਣ ਵਾਲਾ ਕੌਣ ਹੈ? ਅੱਛਾ।
ਨਹੀਂ।
ਉਹ ਵੀ ਸੀਗੇ ਇਕੱਲੇ?
ਉਹੀ ਸੀਗੇ, ਇਸ ਘਰ ਵਿੱਚ ਉਹੀ ਸੀਗੇ, ਬਾਕੀ ਉਹਨਾਂ ਦੇ ਬੱਚੇ ਛੋਟੇ ਛੋਟੇ ਹੀ ਆ।
ਉਮੀਦ ਕਰਾਂਗੇ ਤੇ ਨਾਲ ਅਪੀਲ ਵੀ ਕਰਾਂਗੇ, ਸ਼ਾਸਨ ਪ੍ਰਸ਼ਾਸਨ ਜ਼ਰੂਰ ਇਸ ਪਰਿਵਾਰ ਦਾ ਦਰਦ ਦੇਖੇ, ਕਿਉਂਕਿ ਹਾਦਸੇ ਦੇ ਵਿੱਚ ਜੋ ਹੋਇਆ ਉਹ ਹੋ ਗਿਆ, ਬੀਤ ਗਿਆ, ਪਰ ਇਹਨਾਂ ਦੇ ਫਿਊਚਰ ਨੂੰ ਦੇਖਦਿਆਂ ਹੋਏ ਜ਼ਰੂਰ ਇਸ ਪਰਿਵਾਰ ਦੀ ਬਾਂਹ ਫੜੀ ਜਾਵੇ ਜਾਂ ਕੋਈ ਜੋ ਹੀਲਾ ਹੁੰਦਾ ਹੋਵੇ ਜ਼ਰੂਰ ਜਿਹੜਾ ਹੈ ਕਿ ਉਹ ਪੂਰਾ ਕੀਤਾ ਜਾਵੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.